ਅੱਜ ਅ, ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਤੇ ਜ਼ਿਲ੍ਹਾ ਸਪੋਰਟਸ ਅਫਸਰ ਵਿਭਾਗ ਅ, ਦੇ ਜਿਹੜੇ ਅਸਿਸਟੈਂਟ ਡਾਇਰੈਕਟਰ ਆ, ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਆ, ਜਿਨ੍ਹਾਂ ਵੱਲੋਂ ਸਾਡੀਆਂ ਕਲੱਬਾਂ ਜਿਹੜੀਆਂ ਰਜਿਸਟਰਡ ਕੀਤੀਆਂ ਜਾਂਦੀਆਂ ਆ ਤੇ ਉਹਨਾਂ ਨੂੰ ਜਿਹੜਾ ਆ ਬਹੁਤ ਸਾਰੀ ਸਹਾਇਤਾ ਦਿੱਤੀ ਜਾਂਦੀ ਆ, ਜਿਨ੍ਹਾਂ ਦੀ ਬਦੌਲਤ ਜਿਹੜੀ ਆ ਸਾਡਾ ਯੁਵਕ ਜਿਹੜੇ ਆ ਸਪੋਰਟਸ ਨਾਲ ਜੁੜੇ ਆ, ਖੇਡਾਂ ਨਾਲ ਜੁੜੇ ਆ। ਸੋ ਜਿੰਨੇ ਵੀ ਇੱਥੇ ਨਵੇਂ ਬੱਚੇ ਬੈਠੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਾਂ ਜਿਹੜੇ ਆ ਮੋਬਾਈਲ ਤੇ ਗੇਮਾਂ ਨਾ ਖੇਡਦੇ ਹੋਏ ਆਊਟਡੋਰ ਗੇਮਾਂ ਨਾਲ ਜੁੜਨਾ ਆ ਤੇ ਫੁੱਟਬਾਲ ਗੇਮ ਖੇਡਣੀ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਦੱਸਿਆ ਗੁਰਪ੍ਰੀਤ ਸਰ ਨੇ ਕਿ ਦੋ ਕੁੜੀਆਂ ਜਿਹੜੀਆਂ ਇੱਥੇ ਦੀਆਂ ਨੰਗਲ ਜੱਟਾਂ ਦੀਆਂ ਸਟੇਟ ਅਵਾਰਡ ਜਿਹੜੀਆਂ ਉੱਥੇ ਖੇਡ ਕੇ ਆਈਆਂ ਸਟੇਟ ਤੇ, ਤੇ ਬਹੁਤ ਵਧਾਈ ਦੇ ਪਾਤਰ ਆ ਗੁਰਪ੍ਰੀਤ ਸਰ ਜਿਹੜੇ ਫੁੱਟਬਾਲ ਕੋਚ ਆ, ਇਹਨਾਂ ਦੀ ਬਦੌਲਤ ਆ ਜਿਹੜੇ ਕਿ ਅ, ਨੰਗਲ ਜੱਟਾਂ ਨੂੰ ਨਹੀਂ ਬਹੁਤ ਫੁੱਟਬਾਲ ਨੂੰ ਪ੍ਰਮੋਟ ਕੀਤਾ ਆ। ਸੋ ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ। ਉਮੀਦ ਕਰਦਾ ਕਿ ਆਪਾਂ ਸਾਰੇ ਇਸੇ ਤਰ੍ਹਾਂ ਜਿਹੜਾ ਗਰਾਊਂਡਾਂ ਨਾਲ ਜੁੜੇ ਰਹੋਗੇ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਭਾਰਤਾ ਜੀ ਬੜੇ ਉੱਘੇ ਬੁਲਾਰੇ ਆ ਤੇ ਸਮਾਜ ਸੇਵਕ ਵੀ ਆ। ਕਾਫੀ ਗੱਲਾਂ ਇਹਨਾਂ ਨੇ ਦੱਸ ਦਿੱਤੀਆਂ। ਮੈਨੂੰ ਆ ਛੋਟੇ ਬੱਚੇ ਗਰਾਊਂਡ ਦੇ ਵਿੱਚ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਅ, ਪੰਜਾਬੀ ਦਾ ਇੱਕ ਮੁਹਾਵਰਾ ਕਿ ਵਿਹਲਾ ਮਨ ਸ਼ੈਤਾਨ ਦਾ ਘਰ। ਪਿਆਰੇ ਬੱਚਿਓ, ਜਦੋਂ ਅਸੀਂ ਨਾ ਵਿਹਲੇ ਹੁੰਨੇ ਆ, ਸਾਡਾ ਮਨ ਉਦੋਂ ਸ਼ੈਤਾਨੀ ਵੱਲ ਜਾਂਦਾ। ਬਹੁਤ ਵਧੀਆ ਉਪਰਾਲਾ ਆ ਕਿ ਤੁਹਾਨੂੰ ਗਰਾਊਂਡ ਦੇ ਨਾਲ ਜੋੜਿਆ ਗਿਆ ਆ। ਆਪਣੇ ਸਕੂਲ ਜਾਓ, ਕਾਲਜ ਜਾਓ, ਕੰਮ ਤੋਂ ਜਾਓ, ਉਸ ਤੋਂ ਬਾਅਦ ਆ ਕੇ ਘੱਟ ਤੋਂ ਘੱਟ ਇੱਕ ਤੋਂ ਡੇਢ ਘੰਟਾ ਅਗਰ ਤੁਸੀਂ ਗਰਾਊਂਡ ਨੂੰ ਦਿੰਦੇ ਆ, ਮੈਂ ਗਰੰਟੀ ਨਾਲ ਕਹਿ ਦਿੰਦਾ ਕਿ ਤੁਸੀਂ ਨਸ਼ਿਆਂ ਤੋਂ ਵੀ ਬਚੇ ਰਹੋਗੇ ਔਰ ਤੰਦਰੁਸਤ ਸਰੀਰ ਵੀ ਤੁਹਾਡੇ ਕੋਲ ਹੋਊਗਾ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਨੰਗਲ ਜੱਟਾਂ ਫੁੱਟਬਾਲ ਕਲੱਬ ਨੂੰ ਦੋ ਗੱਲਾਂ ਲਈ ਜ਼ਰੂਰ ਵਧਾਈ ਦਊਂਗਾ। ਸਭ ਤੋਂ ਪਹਿਲੀ ਗੱਲ ਤਾਂ ਜਿਹੜੀਆਂ ਤੁਸੀਂ ਫਲੱਡ ਲਾਈਟਸ ਤੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ, ਕਿਉਂਕਿ ਬਹੁਤ ਸਾਰੇ ਬੱਚੇ ਕੰਮਾਂ ਤੇ ਜਾਂਦੇ ਆ, ਕੰਪਲੇਨ ਕਰਦੇ ਆ ਕਿ ਸਾਨੂੰ ਆਉਂਦੇ ਨੂੰ ਪੰਜ ਛੇ ਵੱਜ ਜਾਂਦੇ ਆ, ਉਹਨਾਂ ਵਾਸਤੇ। ਔਰ ਦੂਸਰਾ ਆ ਜਿਹੜੀਆਂ ਦੋ ਬੇਟੀਆਂ ਸਾਡੀਆਂ ਬੈਠੀਆਂ ਹੋਈਆਂ, ਆਪਾਂ ਨਾਰਾ ਜ਼ਰੂਰ ਮਾਰਦੇ ਆ, ਬੇਟੀ ਬਚਾਓ ਬੇਟੀ ਪੜਾਓ। ਇੱਕ ਨਾਰਾ ਅੱਗੇ ਹੋ ਰਿਹਾ ਕਿ ਬੇਟੀ ਤੇ ਮਾਣ ਦੀ ਹੈ ਪ੍ਰਾਪਤੀ ਆ ਬੱਚਿਆਂ ਦੇ ਵਾਸਤੇ।
ਤਾੜੀਆਂ ਮਾਰੋ ਬੱਚਾ, ਸ਼ਾਬਾਸ਼।
ਔਰ ਮੈਂ ਦੱਸ ਦਵਾਂ ਕਿ ਸਾ- ਸਾਡਾ ਸ਼ਹੀਦ ਭਗਤ ਸਿੰਘ ਨਗਰ ਕੁੜੀਆਂ ਦੇ ਫੁੱਟਬਾਲ ਦੇ ਵਿੱਚ ਵੀ ਬਹੁਤ ਅੱਗੇ ਆ। ਅੰਡਰ ਸਤਾਰਾਂ ਜੋ ਸਟੇਟ ਹੋਈ, ਉਹਦੇ ਵਿੱਚ ਸਾਡੀਆਂ ਕੁੜੀਆਂ ਕੁਆਟਰ ਫਾਈਨਲ ਤੱਕ ਪਹੁੰਚੀਆਂ। ਅੰਡਰ ਚੌਦਾਂ ਦੀ ਜੋ ਸਟੇਟ ਹੋਈ, ਸ਼ਹੀਦ ਭਗਤ ਸਿੰਘ ਨਗਰ ਦੂਸਰੇ ਨੰਬਰ ਤੇ ਰਿਹਾ। ਬਾਕੀ ਸਾਡੇ ਵੱਡੇ ਵੀਰ ਗੁਰਪ੍ਰੀਤ ਭਾਜੀ ਬੈਠੇ ਆ, ਖੇਡ ਵਿਭਾਗ ਨਾਲ ਜੁੜੇ ਹੋਏ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਤੇ ਮੈਡਮ ਵੰਦਨਾ ਚੌਹਾਨ ਜੀ ਦਾ। ਖੇਡਾਂ ਵਤਨ ਪੰਜਾਬ ਦੀਆਂ ਵਰਗੇ ਇਵੈਂਟ ਇਹਨਾਂ ਨੇ ਕਰਵਾਏ ਆ। ਮੁੰਡੇ ਤੇ ਕੁੜੀਆਂ ਫੁੱਟਬਾਲ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਜਿੱਦਾਂ ਉਹਨਾਂ ਨੇ ਦੱਸਿਆ ਕਿ ਤੁਹਾਡੇ ਸਾਹਮਣੇ ਗਿਆਨ ਪਾਠਕ ਜੀ ਬੈਠੇ ਹੋਏ ਆ, ਸਾਡੀ ਚਾਲੀ ਪਲੱਸ ਦੀ ਟੀਮ ਬੈਠੀ ਹੋਈ ਆ। ਤੁਸੀਂ ਮੈਚ ਦੇਖਿਓ, ਇਹਨਾਂ ਦਾ ਜੋਸ਼ ਦੇਖਿਓ, ਇਹਨਾਂ ਦੇ ਨਾਲ ਖੇਡ ਕੇ ਔਰ ਇਹਨਾਂ ਕੋਲੋਂ ਸਿੱਖਿਓ। ਬਹੁਤ ਬਹੁਤ ਧੰਨਵਾਦ। ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ। ਇੱਕ ਵਾਰ ਫੇਰ ਨੰਗਲ।
ਖਿਡਾਰੀ ਸਾਥੀਓ, ਬਹੁਤ ਹੀ ਪਿਆਰੇ ਨੌਜਵਾਨ ਵੀਰੋ, ਸਟੇਜ ਤੇ ਸ਼ੋਭਿਤ ਸਾਡੇ ਬਹੁਤ ਹੀ ਸਤਿਕਾਰਯੋਗ ਕੋਚ ਸਾਹਿਬ, ਪਿੰਡ ਨੰਗਲ ਜੱਟਾਂ ਤੋਂ ਵੱਖ ਵੱਖ ਸ਼ਖਸੀਅਤਾਂ, ਸਰਦਾਰ ਜਸਵੀਰ ਸਿੰਘ ਜੀ, ਸਾਡੇ ਰਜਿੰਦਰ ਭਾਜੀ, ਜੇਈ ਸਾਹਿਬ, ਗੁਰੂ ਜੀ ਜਿਹੜੇ ਬੜੀ ਉੱਚੇ ਅਹੁਦੇ ਤੇ ਸਿਵਲ ਹਸਪੀਟਲ ਨਵਾਂਸ਼ਹਿਰ ਦੇ ਵਿੱਚ ਕੰਮ ਕਰਦੇ ਆ, ਮੇਰੇ ਗੁਰਪ੍ਰੀਤ ਸਿੰਘ ਮੇਰੇ ਭਰਾ ਤੇ ਸਾਰੇ ਸਾਥੀਓ, ਅੱਜ ਨੰਗਲ ਜੱਟਾਂ ਦੇ ਵਿੱਚ ਪੁੱਜ ਕੇ ਆਪਾਂ ਸਾਰਿਆਂ ਨੇ ਇੱਕ ਤਾਂ ਅਹਿਦ ਜਿਹੜਾ ਲੈਣਾ ਵੀ ਅਸੀਂ ਜਿੱਥੇ ਆਪ ਨਸ਼ੇ ਤੋਂ ਬਚੇ ਹੋਏ ਆ, ਅਸੀਂ ਸਾਰੇ ਬਚੇ ਹੋਏ ਆ, ਅਸੀਂ ਆਪਣੇ ਆਲੇ ਦੁਆਲੇ ਨੂੰ ਜਾਗਰੂਕ ਕਰਨਾ ਵੀ ਨਸ਼ੇ ਤੋਂ ਬਚ ਕੇ ਰਹਿਣਾ। ਜੇ ਗੱਲ ਕਰੀਏ ਕਿ ਨਸ਼ਾ ਕੀ ਹੈ, ਵੀ ਸਾਰਿਆਂ ਨੂੰ ਪਤਾ ਵੀ ਨਸ਼ਾ ਹੈ ਕੀ ਆ। ਜਿਹੜਾ ਬੰਦੇ ਦੇ ਮਾਨਸਿਕ ਸੰਤੁਲਨ ਨੂੰ ਖਰਾਬ ਕਰਦਾ ਉਹਨੂੰ ਨਸ਼ਾ ਕਹਿੰਦੇ ਆ। ਉਹ ਕੋ- ਕਿਸੇ ਵੀ ਚੀਜ਼ 'ਚ ਹੋ ਸਕਦਾ, ਬੰਦੇ ਨੂੰ ਆਪਣੇ ਆਪ ਤੋਂ ਅਲੱਗ ਕਰ ਦਿੰਦਾ ਉਹ ਨਸ਼ਾ ਆ। ਉਹਦੇ ਵਿੱਚ ਅਸੀਂ ਆਪਣੇ ਆਪ ਨੂੰ ਕਿੱਦਾਂ ਢਾਲਦੇ ਹਾਂ? ਅਸੀਂ ਗਰਾਊਂਡ ਦੇ ਵਿੱਚ ਵਾੜਦੇ ਹਾਂ ਆਪਣੇ ਆਪ ਨੂੰ, ਤਾਂ ਕਰਦੇ ਹਾਂ। ਮੈਂ ਲੰਮਾ ਸਮਾਂ ਨਹੀਂ ਲੈਣਾ, ਮੈਂ ਸਿਰਫ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਅਕਸਰ ਅਸੀਂ ਨੌਜਵਾਨਾਂ ਨਾਲ ਸਕੂਲਾਂ ਵਿੱਚ ਜਾਂ ਜਿੱਥੇ ਵੀ ਸੈਮੀਨਾਰ ਤੇ ਕਿਤੇ ਬੋਲੀਏ, ਮੈਂ ਇੱਕ ਗੱਲ ਕਰਦਾ ਹੁੰਦਾ ਵੀ ਇੱਕ ਸਵਾਲ ਆ, ਉਹਦਾ ਜਵਾਬ ਆਪਾਂ ਵੱਖੋ ਵੱਖਰਾ ਦੇ ਦੇ ਸਕਦੇ ਹਾਂ ਸਾਰੇ। ਉਹਦੇ ਜਿਹੜੇ ਆਰਡਰ ਆ ਸਵਾਲ ਦੇ ਜਵਾਬ ਦੇ, ਉਹ ਵੀ ਮੈਂ ਤੁਹਾਨੂੰ ਦੱਸਦਾ। ਸਵਾਲ ਕੀ ਆ ਵੀ ਅਸੀਂ ਪਿਆਰ ਕਿਹਨੂੰ ਕਰਦੇ ਆ? ਇਹਦੇ ਚਾਰ ਤਰ੍ਹਾਂ ਦੇ ਉੱਤਰ ਹੋ ਸਕਦੇ ਆ। ਕੋਈ ਉੱਤਰ ਦੇ ਸਕਦਾ ਮੈਂ ਪਰਮ ਪਿਤਾ ਪਰਮਾਤਮਾ ਨੂੰ ਪਿਆਰ ਕਰਦਾ ਜਿਹਨੇ ਮੈਨੂੰ ਜਨਮ ਦਿੱਤਾ ਇਸ ਦੁਨੀਆ 'ਚ, ਠੀਕ ਹੈ ਜੀ। ਦੂਜਾ ਉੱਤਰ ਦੇ ਸਕਦਾ ਮੈਂ ਆਪਣੇ ਮਾਂ ਪਿਓ ਨੂੰ ਪਿਆਰ ਕਰਦਾ ਜਿਹਨੇ ਮੈਨੂੰ ਜਨਮ ਦਿੱਤਾ। ਤੀਜਾ ਹੁੰਦਾ ਵੀ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਪਿਆਰ ਕਰਦਾ ਜਿਹੜੇ ਮੇਰੇ ਲਈ ਜਾਨ ਦੇ ਸਕਦੇ ਆ। ਹਰੇਕ ਦਾ ਵੱਖੋ ਵੱਖਰਾ ਜਵਾਬ ਹੋਣਾ, ਕਿਸੇ ਨੇ ਪਹਿਲੇ ਲਈ, ਕਿਸੇ ਨੇ ਦੂਜੇ ਲਈ, ਕਿਸੇ ਨੇ ਤੀਜੇ ਲਈ। ਚੌਥਾ ਇੱਕ ਜਿਹੜਾ ਕੁਐਸਚਨ ਮੈਂ ਕਰ ਸਕਦਾ ਜਾਂ ਆਪਸ਼ਨ ਦੇ ਸਕਦਾ ਉਹ ਇਹ ਆ ਵੀ ਮੈਂ ਆਪਣੇ ਆਪ ਨੂੰ ਪਿਆਰ ਕਰਦਾ। ਬਾਕੀ ਸਾਰੇ ਵੱਖੋ ਵੱਖਰੀ ਆਪਸ਼ਨ ਆ। ਮੈਂ ਇਹਦੇ ਲੈਕਚਰ ਦੇ ਵਿੱਚ ਲੰਬਾ ਨਾ ਜਾਵਾਂ, ਮੈਂ ਬਿਲਕੁਲ ਪੁਆਇੰਟ ਤੇ ਆਉਂਗਾ। ਜੇ ਤੁਸੀਂ ਮੇਰਾ ਉੱਤਰ ਪੁੱਛੋਗੇ ਉਹ ਇਹ ਆ ਕਿ ਮੈਂ ਆਪਣੇ ਆਪ ਨੂੰ ਪਿਆਰ ਕਰਦਾ, ਆਪਣੇ ਆਪ ਨੂੰ। ਜੇ ਮੈਂ ਆਪਣੇ ਆਪ ਨੂੰ ਪਿਆਰ ਕਰਦਾ ਤਾਂ ਮੈਂ ਆਪਣੇ ਆਪ ਨੂੰ ਪਹਿਲਾਂ ਤਾਂ ਸਭ ਤੋਂ ਬੁਰਾਈਆਂ ਤੋਂ ਜਿਹੜੀਆਂ ਸਮਾਜ 'ਚ ਫੈਲੀਆਂ ਉਹਨਾਂ ਤੋਂ ਬਚਾਊਂਗਾ, ਨਸ਼ਿਆਂ ਤੋਂ ਬਚਾਊਂਗਾ, ਆਪਣੀ ਸਿਹਤ ਨੂੰ ਬਰਕਰਾਰ ਰੱਖਣ ਲਈ ਹਰੇਕ ਸੰਭਵ ਕੋਸ਼ਿਸ਼ ਕਰੂੰਗਾ। ਇਸੇ ਤਹਿਤ ਅੱਜ ਅਸੀਂ ਇੱਥੇ ਗਰਾਊਂਡ ਦੇ ਵਿੱਚ ਪੁੱਜੇ ਹਾਂ। ਇਹ ਨੌਜਵਾਨਾਂ ਦੇ ਨਾਲ ਆਪਾਂ ਖੇਡਣਾ ਵੀ ਆ, ਮੈਚ ਵੀ ਲਾਣਾ। ਆਪਣੀਆਂ ਉਮਰਾਂ ਸਾਡੇ ਨਾਲ ਦੇ ਸਾਥੀ ਛਿਹੱਤਰ ਸਾਲ ਦੇ ਗਿਆਨ ਪਾਠਕ ਜੀ ਸਾਡੇ ਦਰਮਿਆਨ ਬੈਠੇ ਆ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰਿਓ ਜੀ। ਇਹਨਾਂ ਦੇ ਇੱਥੇ ਬੈਠਣ ਦਾ ਮਤਲਬ ਮਕਸਦ ਇਹੀ ਆ ਕਿ ਇਹਨਾਂ ਨੇ ਆਪਣੇ ਆਪ ਨੂੰ ਇਸ ਚੀਜ਼ ਤੋਂ ਬਚਾਇਆ ਆ। ਸੋਸ਼ਲ ਨਸ਼ਾ ਹੁੰਦਾ ਕਈ ਵਾਰ, ਕਈ ਆਪਾਂ ਉਹਦੇ ਵਿੱਚ ਇਨਵੋਲਵ ਹੁੰਦੇ ਆ, ਅਸੀਂ ਉਹ ਤੋਂ ਵੀ ਹੌਲੀ ਹੌਲੀ ਬਚ ਕੇ ਰਹਿਣਾ। ਨੌਜਵਾਨਾਂ ਨੂੰ ਬੇਨਤੀ ਆ ਇਸ ਚੀਜ਼ ਤੋਂ ਬਚਣਾ ਤੇ ਆਪਣੀ ਫਿਟਨੈਸ ਲਈ ਗਰਾਊਂਡਾਂ ਨਾਲ ਜੁੜਨਾ, ਆਪਣੇ ਪਰਿਵਾਰਾਂ ਦਾ ਧਿਆਨ ਰੱਖਣਾ। ਤੁਸੀਂ ਫਿੱਟ ਹੋਵੋਗੇ, ਤੁਹਾਡੀ ਫੈਮਿਲੀ ਜਿਹੜੀ ਇੱਥੇ ਹੈਗੀ ਆ ਉਹ ਫਿੱਟ ਹੋਊਗੀ, ਉਹਨਾਂ ਦੀ ਤੁਸੀਂ ਸਾਂਭ ਸੰਭਾਲ ਕਰ ਸਕਦੇ ਆ, ਬਲੱਡ ਡੋਨੇਟ ਕਰ ਸਕਦੇ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਮਾਜ ਨਾਲ ਜੁੜਨ ਨੂੰ ਸਾਨੂੰ ਪ੍ਰੇਰਿਤ ਕਰਦੀਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਅੱਜ ਦੇ ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਪ੍ਰੀਤ ਸਿੰਘ ਨੰਗਲ ਜੱਟਾਂ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਅੱਜ ਦਾ ਇਹ ਸਮਾਗਮ ਹੋਇਆ, ਉਹਨਾਂ ਦੇ ਬੇਟੇ ਵੀ ਇੱਥੇ ਹਾਜ਼ਰ, ਉਹਨਾਂ ਦੇ ਸਾਥੀ ਸਾਰੇ ਹਾਜ਼ਰ ਆ। ਸਾਡੀ ਟੀਮ ਔਡ ਬਲਾਕ ਫੁੱਟਬਾਲ ਕਲੱਬ, ਉਹ ਸਾਰੀ ਇੱਥੇ ਹਾਜ਼ਰ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।